ਤੇ ਸੰਗਰੂਰ ਦੇ ਸੁਨਾਮ 'ਚ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਚਾਰ ਮਨਰੇਗਾ ਮਜ਼ਦੂਰਾਂ ਨੂੰ ਇੱਕ ਟਰੱਕ ਨੇ ਦਰੜ ਦਿੱਤਾ ਹੈ। ਜੀ ਹਾਂ, ਜਿਸ ਵੇਲੇ ਹਾਦਸਾ ਵਾਪਰਿਆ ਤਾਂ ਮਨਰੇਗਾ ਮਜ਼ਦੂਰ ਸੜਕ ਕਿਨਾਰੇ ਕੰਮ ਕਰ ਰਹੇ ਸਨ। ਮਰਨ ਵਾਲਿਆਂ 'ਚ ਤਿੰਨ ਮਰਦ ਅਤੇ ਇੱਕ ਔਰਤ ਸ਼ਾਮਿਲ ਹੈ। ਜਿਸ ਤੋਂ ਬਾਅਦ ਜਦੋਂ ਇਹ ਹਾਦਸਾ ਵਾਪਰਿਆ ਤਾਂ ਮੌਕੇ ਤੇ ਚੀਕ ਚਿਹਾੜਾ ਮਚ ਗਿਆ। ਉਧਰ ਇਸ ਹਾਦਸੇ ਦੀਆਂ ਬੇਹੱਦ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸੜਕ ਤੇ ਲਾਸ਼ਾਂ ਖਿਲਰੀਆਂ ਦਿਖਾਈ ਦੇ ਰਹੀਆਂ ਨੇ। ਇਹ ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਬਿਨਾਂ ਬਲਰ ਕੀਤਿਆਂ ਇਹਨਾਂ ਨੂੰ ਨਹੀਂ ਦਿਖਾਇਆ ਜਾ ਸਕਦਾ। ਉਧਰ ਸਾਥੀ ਮਨਰੇਗਾ ਮਜ਼ਦੂਰਾਂ 'ਚ ਇਸ ਹਾਦਸੇ ਤੋਂ ਬਾਅਦ ਭਗਦੜ ਮਚ ਗਈ, ਚੀਕ ਚਿਹਾੜਾ ਮੌਕੇ ਤੇ ਸੁਣਾਈ ਦਿੱਤਾ। ਕਈ ਲੋਕ ਇਸ ਹਾਦਸੇ ਦੌਰਾਨ ਇੰਨੇ ਸਹਿਮ ਗਏ ਕਿ ਉਹ ਮੌਕੇ ਤੋਂ ਡਰ ਕੇ ਭੱਜ ਨਿਕਲੇ, ਜਿਸ ਤੋਂ ਬਾਅਦ ਇਕੱਠੇ ਹੋਏ ਲੋਕਾਂ ਨੇ ਸੜਕ ਨੂੰ ਵੀ ਜਾਮ ਕਰ ਦਿੱਤਾ। ਜੀ ਹਾਂ, ਇਹ ਤਸਵੀਰਾਂ ਸੰਗਰੂਰ ਦੇ ਸੁਨਾਮ 'ਚ ਵਾਪਰੇ ਭਿਆਨਕ ਸੜਕੀ ਹਾਦਸੇ ਦੀਆਂ ਨੇ, ਜਿੱਥੇ ਕਿ ਸੜਕ ਕਿਨਾਰੇ ਕੰਮ ਕਰ ਰਹੇ ਚਾਰ ਮਨਰੇਗਾ ਮਜ਼ਦੂਰਾਂ ਨੂੰ ਟਰੱਕ ਨੇ ਦਰੜ ਦਿੱਤਾ ਹੈ।
ਉਹ ਤਾਂ ਗਲੀ ਦੇ ਹੋਵੇ। ਉਹ ਤਾਂ ਗਲੀ ਦੇ ਹੋਵੇ।
ਤੇ ਦੇਖ ਰਹੇ ਹੋ, ਚਾਰ ਦੀ ਚਾਰ ਮਜ਼ਦੂਰਾਂ ਦੀ ਮੌਤ ਹੋ ਗਈ, ਇੱਕ ਔਰਤ ਸਮੇਤ ਚਾਰ ਮਜ਼ਦੂਰ ਮੌਤ ਹੋ ਗਈ ਪਟਿਆਲਾ ਰੋਡ ਤੇ।
ਹੈਲੋ। ਸਾਡੇ ਸਮਾਜ ਤੋਰੀ ਆ, ਉਹਦਾ ਸੱਟਾ ਭਰਾਵੋ ਇਹ ਸਾਰਾ ਕੁਝ। ਇਸ ਕਰਕੇ ਇਹਨੂੰ ਪੋਲੀਟੀਕਲ ਕਤਲ ਮੰਨੀਏ ਆਪਾਂ ਵੀ ਇਹ ਚਾਰ ਬੰਦਿਆਂ ਨੇ ਕਤਲ ਕੀਤੇ ਹਕੂਮਤ ਨੇ, ਐਸ ਮੌਜੂਦਾ ਹਕੂਮਤ ਨੇ।
ਹਾਂ, ਦੇਖ ਰਹੇ ਹੋ ਇਹ ਟਰੱਕ।
ਤਾਂ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਪਟਿਆਲਾ ਰੋਡ ਤੇ ਪਿੰਡ ਬਿਸ਼ਨਪੁਰਾ ਕੋਲ ਸੋਮਵਾਰ ਨੂੰ ਇਹ ਭਿਆਨਕ ਹਾਦਸਾ ਵਾਪਰਿਆ, ਜਿੱਥੇ ਇੱਕ ਬੇਕਾਬੂ ਟਰੱਕ ਨੇ ਚਾਰ ਮਨਰੇਗਾ ਮਜ਼ਦੂਰਾਂ ਨੂੰ ਦਰੜ ਦਿੱਤਾ, ਜਿਸ ਕਾਰਨ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਚਾਰੇ ਮ੍ਰਿਤਕ ਵੱਖ-ਵੱਖ ਪਰਿਵਾਰਾਂ ਨਾਲ ਸੰਬੰਧਿਤ ਸਨ। ਮ੍ਰਿਤਕਾਂ ਦੀ ਪਹਿਚਾਣ ਜਰਨੈਲ ਸਿੰਘ ਜੈਲਾ, ਹਰਪਾਲ ਸਿੰਘ ਪਾਲਾ, ਛੋਟਾ ਸਿੰਘ ਪੁਰੀ ਅਤੇ ਗੁਰਦੇਵ ਕੌਰ ਵਾਸੀ ਬਿਸ਼ਨਪੁਰਾ ਵਜੋਂ ਹੋਈ ਹੈ। ਹਾਦਸੇ ਦੇ ਸਮੇਂ ਉਹ ਦੁਪਹਿਰ ਦਾ ਖਾਣਾ ਖਾਣ ਲੱਗੇ ਸੀ ਅਤੇ ਤੇਜ਼ ਰਫ਼ਤਾਰ ਟਰੱਕ ਨੇ ਉਹਨਾਂ ਨੂੰ ਦਰੜ ਦਿੱਤਾ, ਜਿਸ ਕਾਰਨ ਮੌਕੇ ਤੇ ਹੀ ਚਾਰਾਂ ਦੀ ਮੌਤ ਹੋ ਗਈ।
ਕੰਮ ਕਰਨ ਲੱਗ ਰਹੇ ਸੀਗੇ ਸਾਈਡ ਤੇ, ਜਿਹੜੀਆਂ ਦੂਜੀਆਂ ਮਾਤਮ ਜਿਵੇਂ ਦੱਸਿਆ ਵੀ ਅਸੀਂ ਕਹਿੰਦੇ ਉਧਰ ਨੂੰ ਬਾਕੀ ਇਹ ਕੰਮ ਕਰਨ ਲੱਗ ਗਏ ਤੇ ਉਹ ਕੰਮ ਕਰਦੇ ਨਾਲ ਦੀ ਇਹ ਚੜਾ ਕੇ ਲੈ ਗਏ, ਨਹੀਂ ਤਾਂ ਸਾਰਿਆਂ ਨੂੰ ਰਗੜ ਦੇਣਾ ਸੀ ਇਹਨਾਂ ਨੇ। ਬਾਕੀ ਫਿਰ ਉੱਥੇ ਵੀ ਕਿਸੇ ਬੰਦੇ ਨੇ ਘੇਰਿਆ ਗਿਆ ਸਾਡੇ ਨਾਲ ਦੇ, ਜਿਹੜੇ ਸਾਡੇ ਮੇਰੇ ਨਾਲ ਮੇਰੀ ਚਾਰਾਂ ਪੈਂਤਰਾਂ ਦੀ ਦੁਕਾਨ ਆ, ਭੂੰ ਵਾਲੇ ਮੁੰਡੇ ਨਾਲ ਆਏ ਨੇ, ਉਹਨਾਂ ਨੇ ਉੱਥੇ ਮੂਹਰੇ ਜਾ ਕੇ ਡਰਾਈਵਰ ਘੇਰ ਲਿਆ, ਉਹ ਉਹਨੂੰ ਪੁਲਿਸ ਚੌਂਕੀ 'ਚ ਮਹਿਲਾਂ ਲੈ ਗਏ ਉਹ।
ਅੱਛਾ।
ਬਾਕੀ ਇੱਕ ਬੰਦਾ ਹੋਰ ਸੀ, ਉਹਦਾ ਫੋਨ ਲੈ ਲਿਆ। ਇਹ ਉਹ ਕੈਂਟਰ ਚੜਾ ਜੀ, ਉਹ ਮੇਰਾ ਤਾਇਆ ਜੀ ਆਪਣਾ, ਸਾਰੇ ਤਾਏ ਚਾਚੇ ਤਾਏ ਨੇ, ਇੱਕ ਬੇਬੇ ਆ ਜੀ ਉਹ।
ਹਾਂ। ਅੱਛਾ।
ਹਾਂ, ਸਾਡੇ ਸਾਡੇ ਪਿੰਡ ਦੇ ਗਰੀਬ ਘਰਾਂ ਦੇ ਜਵਾਕ ਜੀ।
ਸਰਕਾਰੀ ਮੀਡੀਆ ਪਿੰਡ ਦੇ, ਜਾਣੀ ਕਿ ਜਿਹੜੇ ਬੰਦੇ ਨੇ ਮੇਰੇ ਪਿੰਡ ਦੇ ਨੇ ਸਾਰੇ, ਵੀ ਇਹ ਆਪਦਾ ਮਨਰੇਗਾ ਮਜ਼ਦੂਰ ਚ ਜਾਣੀ ਕਿ ਉਹ ਦਿਹਾੜੀ ਕਰਦੇ ਸੀਗੇ।
ਉਹ ਇਹ ਇੱਧਰ ਭਾਗਿਆ ਕਹਿੰਦੇ ਅਸੀਂ ਇੱਧਰ ਨੂੰ।
ਦੁਪਹਿਰ ਦੇ ਟਾਈਮ ਇਹ ਖਾਣਾ ਖਾਣ ਵਾਸਤੇ ਸਾਈਡ ਤੇ ਬੈਠੇ ਸੀਗੇ, ਜੋ ਪਤਾ ਲੱਗਿਆ ਵੀ ਬੈਠੇ ਬੰਦਿਆਂ ਦੇ ਉੱਪਰ ਆ ਕੇ ਟਰੱਕ ਚੜਾਤਾ।
ਕਿੰਨੇ ਬੰਦਿਆਂ ਦੀ ਡੈਥ ਹੋ ਗਈ ਜੀ?
ਇਹ ਚ ਐਟ the spot ਤਿੰਨ ਬੰਦੇ ਤੇ ਇੱਕ ਔਰਤ ਦੀ ਡੈਥ ਹੋ ਗਈ ਹੈ ਜੀ।
ਇਹ ਸਾਰੀ ਬਿਸ਼ਨਪੁਰੇ ਦੇ ਸੀ?
ਇਹ ਸਾਰੇ ਹੀ ਬਿਸ਼ਨਪੁਰਾ ਪੰਚਾਇਤ ਦੇ ਨੇ।
ਤਾਂ ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਟਰੱਕ ਪਟਿਆਲਾ ਵੱਲ ਤੋਂ ਆ ਰਿਹਾ ਸੀ ਅਤੇ ਦੁਪਹਿਰ ਦਾ ਖਾਣਾ ਖਾ ਰਹੇ ਮਜ਼ਦੂਰਾਂ ਨੂੰ ਇਸ ਟਰੱਕ ਨੇ ਦਰੜ ਦਿੱਤਾ। ਹਾਦਸੇ 'ਚ ਮਰਨ ਵਾਲੇ ਲੋਕ ਨੇੜਲੇ ਪਿੰਡ ਬਿਸ਼ਨਪੁਰਾ 'ਚ ਰਹਿੰਦੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਦੱਸੇ ਗਏ ਨੇ। ਹਾਦਸੇ ਦੌਰਾਨ ਕੁਝ ਲੋਕ ਆਪਣੀ ਜਾਨ ਬਚਾਉਣ ਲਈ ਮੌਕੇ ਤੋਂ ਭੱਜ ਨਿਕਲੇ। ਘਟਨਾ ਤੋਂ ਬਾਅਦ ਕੈਂਟਰ ਚਾਲਕ ਵੀ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਲੋਕਾਂ ਨੇ ਉਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਦੀ ਗੱਲ ਆਖੀ ਗਈ ਹੈ।
ਅੱਜ ਆ ਸੁਨਾਮ ਸ਼ਹਿਰ ਦੇ ਨਾਲ ਬਿਸ਼ਨਪੁਰਾ ਤੇ ਬਰਦਖੇੜਾ ਦੇ ਵਿਚਾਲੇ ਇੱਥੇ ਨਰੇਗਾ ਵਾਲੇ ਜਿਹੜੇ ਕਰਮਚਾਰੀ ਸੀਗੇ, ਨਰੇਗਾ ਵਾਲੇ ਕੰਮ ਕਰ ਰਹੇ ਸੀਗੇ, ਜਿਨ੍ਹਾਂ ਵਿੱਚ ਸਿਮਰਨਜੀਤ ਦੇ ਨਾਂ ਦਾ ਮੇਡ ਨਾਲ ਕੰਮ ਕਰਵਾ ਰਿਹਾ ਸੀਗਾ। ਤੇ ਮਹਿਲਾਂ ਚੌਂਕ ਵੱਲੋਂ ਇੱਕ ਟਰੱਕ ਆਇਆ, ਜਦੋਂ ਇਹ ਕੰਮ ਕਰ ਰਹੇ ਸੀਗੇ ਬੰਦੇ ਸਾਰੇ, ਇਹਨਾਂ ਦੇ ਉੱਤੇ ਆ ਕੇ ਉਹ ਟਰੱਕ ਵਾਲੇ ਨੇ ਜਿਹੜਾ ਡਰਾਈਵਰ ਨੇ ਟਰੱਕ ਚਾੜਤਾ ਤੇ ਚਾਰ ਬੰਦੇ ਜਿਹੜੇ ਸੀਗੇ, ਇੱਕ ਲੇਡੀ ਔਰ ਤਿੰਨ ਜੈਂਟਸ ਜਿਹੜੇ ਸੀਗੇ, ਇਹ ਕੰਮ ਕਰ ਰਹੇ ਸੀ, ਜਿਨ੍ਹਾਂ ਦੀ ਮਤਲਬ ਮੌਕੇ ਤੇ ਮੌਤ ਹੋ ਗਈ ਤੇ ਟਰੱਕ ਵਾਲੇ ਤੋਂ ਕੁਚਲ ਕੇ ਅੱਗੇ ਲੰਘ ਗਿਆ। ਤੇ ਇਹ ਜਿਹੜੀ ਆ
ਡੀਐਸਪੀ ਸਾਹਿਬ, ਇਹ ਅਧਿਕਾਰੀ ਤੌਰ ਤੇ ਕੰਮ ਹੋ ਰਿਹਾ ਸੀ, ਜਿਸ ਤਰ੍ਹਾਂ ਸੜਕ ਤੇ ਗਏ ਨਰੇਗਾ ਮਜ਼ਦੂਰਾਂ ਦਾ ਇਸ ਤਰ੍ਹਾਂ ਕੰਮ ਜਿਹੜਾ ਚੱਲਦਾ ਸੀ?
ਇਹ ਮਹਿਕਮੇ ਬੀਡੀਪੀਓ ਦਫ਼ਤਰ ਵੱਲੋਂ ਹੋ ਰਿਹਾ ਸੀਗਾ, ਮਹਿਕਮੇ ਵੱਲੋਂ ਸਰਕਾਰੀ ਤੌਰ ਤੇ ਹੋ ਰਿਹਾ ਸੀ ਕੰਮ ਇਹ ਤਾਂ। ਔਰ ਇਹਨਾਂ ਦੇ ਵਿੱਚ ਜਿਹੜਾ ਜਿੱਦਾਂ ਇਹ ਪੰਦਰਾਂ ਦੇ ਕਰੀਬ ਬੰਦੇ ਕੰਮ ਕਰਦੇ ਸੀ, ਜਿਨ੍ਹਾਂ ਵਿੱਚ ਇੱਕ ਇੰਚਾਰਜ ਸਿਮਰਨਜੀਤ ਸੀ, ਪਲੱਸ ਬਾਕੀ ਚੌਦਾਂ ਇਹਨਾਂ ਦੇ ਜਿਹੜੇ ਵਰਕਰ ਸੀ ਉਹ ਕੰਮ ਕਰ ਰਹੇ ਸੀ।
ਖਹਿਰਾ ਸਾਹਿਬ, ਜਿਵੇਂ ਨਰੇਗਾ ਮਜ਼ਦੂਰ ਸੜਕਾਂ ਤੇ ਕੰਮ ਕਰਦੇ ਨੇ, ਇਹਨਾਂ ਦੀ ਸੇਫਟੀ ਲਈ ਜਿਵੇਂ ਬੀਡੀ ਦਫ਼ਤਰ ਵੱਲੋਂ ਡਿਊਟੀ ਲੱਗੀ, ਇਹਨਾਂ ਦਾ ਕੋਈ ਅਹ, ਇਸ ਤਰ੍ਹਾਂ ਸੇਫਟੀ ਦਾ ਨਹੀਂ ਕੋਈ ਧਿਆਨ ਰੱਖਿਆ ਜਾਂਦਾ ਇਹਨਾਂ ਵੱਲੋਂ?
ਇਹ ਰੱਖਣਾ ਬਣਦਾ ਜੀ ਪ੍ਰੋਪਰ। ਇਹਨਾਂ ਦੀ ਜਾਂ ਰੋਡ ਤੇ ਕੰਮ ਕਰਦੇ ਨੇ, ਪ੍ਰੋਪਰ ਬੈਰੀਕੇਡਿੰਗ ਹੋਣੀ ਚਾਹੀਦੀ ਹੈ। ਪ੍ਰੋਪਰ ਇਹਨਾਂ ਦੇ ਉੱਤੇ ਜਿਵੇਂ ਜੈਕਟ ਜਰਸੀ ਪਾਈ ਜਾਂਦੀ ਹੈ ਵੀ ਕੰਮ ਚੱਲ ਰਿਹਾ ਹੁੰਦਾ, ਪ੍ਰੋਪਰ ਇਹਨਾਂ ਦੇ ਸਿਰ ਦਾ ਇਹਦਾ ਹੈਲਮਟ ਹੁੰਦਾ, ਇਵੇਂ ਚੀਜ਼ਾਂ ਪ੍ਰੋਪਰ ਧਿਆਨ ਰੱਖਣਾ ਬਣਦਾ। ਪਰ ਇਹਨਾਂ ਦੇ ਉੱਤੇ ਇੱਥੇ ਮੌਕੇ ਤੇ ਕੋਈ ਐਵੇਂ ਦੀ ਚੀਜ਼ ਕੋਈ ਹੈ ਨਹੀਂ ਸੀਗੀ। ਇਹਦਾ ਮੁੜ ਕੇ ਮਹਿਕਮੇ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਇਹ ਕਿਵੇਂ ਹੋਇਆ ਔਰ ਕਿੱਦਾਂ ਹੋਇਆ।
ਸਰ, ਉਹ ਮੁਲਜ਼ਮ ਫੜ ਲਿਆ ਤੁਸੀਂ ਨੇ ਜੀ ਉਹ?
ਨਹੀਂ, ਅਜੇ ਅਜੇ ਕੋਈ ਨਹੀਂ ਹੈ। ਡਰਾਈਵਰ ਅੱਗੇ ਨਿਕਲ ਗਿਆ ਸੀ, ਉਹਨੂੰ ਰਾਉਂਡ ਅਪ ਕਰ ਲਿਆ। ਗੱਡੀ ਅੱਗੇ ਖੜੀ ਹੋਈ ਰਾਉਂਡ ਅਪ ਕਰ ਲਈ ਸੀ, ਨਿਕਲ ਗਈ ਸੀ।
ਸਰ, ਵਾਹਨ ਜ਼ਬਤ ਜੀ ਉਹਦਾ ਜੀ?
ਹਾਂਜੀ,
ਵੈਰੀਫਾਈ ਕੀਤਾ ਜਾਊਗਾ ਜੀ ਵੀ ਇਹ ਪਿੰਡ ਵਾਲੇ ਹੋਣਾ ਚਾਹੀਦਾ ਕੰਮ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਤਾਂ ਵੇਖੋ, ਇਹ ਕਾਨੂੰਨ ਦੇ ਮੁਤਾਬਕ ਜੋ ਬੀਡੀਓ ਦਫ਼ਤਰ ਵੱਲੋਂ ਹਦਾਇਤਾਂ ਹੋਣਗੀਆਂ, ਜੋ ਮਹਿਕਮੇ ਦੇ ਕੰਮ ਹੋਣਗੇ, ਰੂਲ ਮੁਤਾਬਕ ਹੋਣਗੇ, ਐਕਟ ਮੁਤਾਬਕ ਹੋਣਗੇ, ਐਕਟ ਮੁਤਾਬਕ ਸਾਰਾ ਕੰਮ ਜਿਹੜਾ ਹੈ ਵੈਰੀਫਾਈ ਕੀਤਾ ਜਾਊਗਾ।
ਤਾਂ ਉਧਰ ਇਸ ਹਾਦਸੇ ਤੋਂ ਭੜਕੇ ਮਜ਼ਦੂਰਾਂ ਨੇ ਸੜਕ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਅਤੇ ਉੱਥੇ ਹੀ ਧਰਨਾ ਲਗਾ ਕੇ ਬੈਠ ਗਏ, ਜਦਕਿ ਮੌਕੇ ਤੇ ਹੀ ਮਜ਼ਦੂਰਾਂ ਦੀਆਂ ਲਾਸ਼ਾਂ ਵੀ ਪਈਆਂ ਰਹੀਆਂ। ਪਰ ਪੁਲਿਸ ਵੱਲੋਂ ਬਾਅਦ 'ਚ ਇਹਨਾਂ ਮਜ਼ਦੂਰਾਂ ਨੂੰ ਸਮਝਾ ਬੁਝਾ ਕੇ ਜਾਮ ਨੂੰ ਕਲੀਅਰ ਕਰਵਾਇਆ ਗਿਆ ਅਤੇ ਸਾਰੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਪਰ ਇਸ ਹਾਦਸੇ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਇਹਨਾਂ ਮਜ਼ਦੂਰਾਂ ਦੀਆਂ ਜਾਨਾਂ ਗਈਆਂ ਨੇ, ਪਰਿਵਾਰ ਉਹਨਾਂ ਲਈ ਇਨਸਾਫ ਅਤੇ ਪਿੱਛੇ ਬੱਚੇ ਉਹਨਾਂ ਦੇ ਬੱਚਿਆਂ ਅਤੇ ਦੂਜੇ ਪਰਿਵਾਰਕ ਮੈਂਬਰਾਂ ਲਈ ਮਾਲੀ ਮਦਦ ਦੀ ਗੁਹਾਰ ਲਗਾ ਰਹੇ ਨੇ। Bureau report, Central Punjab T V.